ਹਾਲ ਚਾਲ ਜੀ ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮਿੱਤਰੋ, ਜੌਂ ਵਾਲੀ ਲੱਗੀ ਦੀ ਆ, ਅੱਜ ਪਲਾਟ ਦੀ ਲੱਗਿਆ ਰੌਣੀ ਕਰਨ। ਇਹ ਚ ਬੀਜਣਾ ਆਪਾਂ ਨੇ ਡੰਗਰਾਂ ਦਾ ਹਰਾ ਚਾਰਾ ਤੇ ਰੌਣੀ ਕਰਕੇ ਫਿਰ 2-3 ਦਿਨ ਤੱਕ ਹਰਾ ਚਾਰਾ ਜੋ ਵੀ ਬੀਜਣਾ, ਬਾਜਰਾ, ਉਹ ਬੀਜਦੇ ਆ। ਕਿਆਰੇ ਜੇ ਪਾ ਲਏ ਟੇਢੇ ਜੇ, ਕਿਹੜਾ ਮੈਂ ਕਿਹਾ ਖਾਲ ਪਾਊਗਾ, ਉੱਥੋਂ ਹੀ ਖੂੰਜੇ ਤੋਂ ਹੀ ਟੇਢੇ ਜੇ ਪਾਤੇ ਚਾਰ ਪੰਜ ਕਿਆਰੇ ਤੇ ਭਰ ਕੇ। ਬੱਤ ਦਾ ਤੁਹਾਨੂੰ ਪਤਾ ਅੱਗ ਪੈਂਦੀ ਆ, ਛੇਤੀ ਉਹ ਆ ਜਾਣਾ। ਕੋਲ ਖੜ ਕੇ ਭਰ ਰਹੇ ਆ। ਟਾਈਮ ਇਹ ਬਹੁਤ ਲੱਗ ਗਿਆ, 1 ਘੰਟੇ ਤੋਂ ਉੱਤੇ ਲੱਗ ਗਿਆ ਇੰਨੇ ਕੁ ਖੂੰਜੇ ਜੇ ਨੂੰ। ਦੋ ਜਾਣੇ ਆ, ਪਹਿਲਾਂ ਖਾਲ ਚੱਲਦਾ ਕਰਿਆ। ਖਾਲ ਬਹੁਤ ਔਖਾ ਚੱਲਦਾ ਹੋਇਆ, ਕਬਾੜ ਏ ਬਹੁਤ ਸੀਗਾ। ਉਹ ਟਰਾਲੀ ਆ ਗਈ ਰੇਤੇ ਦੀ, ਲਾਹੁਣ ਲੱਗਿਆ ਵੀਰ। ਲਓ ਜੀ, ਲਾਹਤੀ ਟਰਾਲੀ ਵੀਰ ਨੇ ਰੇਤੇ ਦੀ। 8:55 ਹੈ, ਪਹਿਲੀ ਵਾਰੀ 'ਚ ਬੈਕ ਮਾਰਿਆ ਇਹਨੇ। ਆਹ ਨਾਲੀ ਨੂਲੀ ਜੀ ਟਪਾਤੀ। ਹੋ ਗਈ ਖਾਲੀ ਟਰਾਲੀ। ਮਿੱਤਰੋ, ਕਰੋ ਚੈੱਕ, ਨਵੇਂ ਮਕਾਨ ਦਾ ਪੈਣਾ ਲੈਂਟਰ ਤੇ ਪਾਈਪਾਂ ਸ਼ੇਪਾਂ ਦੀ ਹੋ ਗਈ ਫਿਟਿੰਗ ਸਾਰੀ। ਬੀਮ ਬੂਮ ਬੰਨ੍ਹੇ ਗਏ, ਬਿਜਲੀ ਵਾਲੇ ਪਾਈਪ, ਪੱਖੇ ਜੋ ਵੀ ਹੈਗਾ। ਦੇਖੋ, ਆਹ ਜਗ੍ਹਾ ਖਾਲੀ ਹੈ ਲੌਬੀ ਦੇ ਵਿੱਚ ਤੇ ਇੱਧਰ ਪੌੜੀ ਵਾਲਾ ਆਹ ਫੇਰ ਰੱਖ ਲਿਆ ਮਗਰਲੇ ਮਕਾਨਾਂ ਦੋ ਕਮਰਿਆਂ ਨੂੰ ਚਾਨਣਾ ਆਉਣ ਲਈ। ਬੜਾ ਜਾਲ ਵਿਛਾਇਆ ਪਾਈਪਾਂ ਵਾਲਿਆਂ ਨੇ, ਬਿਜਲੀ ਵਾਲਿਆਂ ਨੇ। ਬਹੁਤ ਪਾਈਪ ਘੁਮਾਏ ਪਏ ਨੇ ਚਾਰ ਚੁਫੇਰੇ ਨੂੰ, ਦੇਖੋ। ਸਵੇਰੇ ਪਾਵਾਂਗੇ ਲੈਂਟਰ ਸ਼ਨੀਵਾਰ ਨੂੰ, ਕੱਲ੍ਹ ਨੂੰ। ਆਹ ਤਾਂ ਡਬਲੇ ਬੀਮ ਪਾਤਾ ਉਰੇ ਤਾਂ ਹੈ। ਬਹੁਤ ਸਰੀਆ ਪਾਉਂਦੇ ਨੇ ਮਿਸਤਰੀ, ਅੱਗੇ ਇੰਨਾ ਸਰੀਆ ਨਹੀਂ ਪਾਉਂਦੇ ਹੁੰਦੇ। ਮੰਨ ਲਾ ਵੀ ਇੱਕ ਮਿੱਲ ਦਾ ਮਾਲ ਇੱਕ ਛੱਤ 'ਚ ਪਾ ਦਿੰਦੇ ਨੇ ਤਕਰੀਬਨ, ਜਿਹੜਾ ਇੱਕ ਦਿਨ 'ਚ ਬਣਾਉਂਦੇ ਨੇ ਉਹ। ਕਿੰਨਾ ਸਰੀਆ ਪੈ ਗਿਆ ਫੋਰਮੈਨ?
23 ਕੁਇੰਟਲ ਜੀ।
23 ਕੁਇੰਟਲ ਸਿਰਫ ਆਹ ਛੱਤ 'ਚ ਪੈ ਗਿਆ। ਤੇ ਜਿਹੜਾ ਥੱਲੇ ਬੀਮਾਂ ਬੂਮਾਂ ਦਾ ਉਹ ਵੱਖਰਾ ਹੈ, ਤੇ ਜਿਹੜਾ ਉੱਪਰ ਪੈਣਾ ਉਹ ਵੱਖਰਾ ਹੈ। ਕੱਲਾ ਇਹੀ 23 ਕੁਇੰਟਲ ਪਾਤਾ ਏਰੀਏ ਦੇ ਹਿਸਾਬ ਨਾਲ।
ਲਓ ਜੀ ਮਿੱਤਰੋ, 3602 ਨੂੰ ਲੱਗਿਆ ਆਪਾਂ ਬੈੜਾਂ ਵਾਲਾ ਸਿਸਟਮ ਜਿਹਾ ਲਾਉਣ, ਜੈਕ ਵਾਲੇ ਬੈੜ ਨੇ। ਤੇ ਹੁਣ ਰਿੰਮਾਂ ਦਾ ਲਾਹਾਂਗੇ ਰੰਗ ਥੋੜਾ ਮੋਟਾ, ਤਿੰਨ ਜਗ੍ਹਾ ਲਾਉਣੀਆਂ ਨੇ ਟਿੱਕੀਆਂ। ਇਹ ਵਾੜਨਾ ਆਪਾਂ ਕੱਦੂ ਦੇ ਵਿੱਚ 3602, ਤੇ ਦੋ ਟਰੈਕਟਰ ਵਾੜਨੇ ਨੇ ਅੱਜ। ਇਹਨੂੰ ਲਾਉਣੇ ਆ ਤੇ ਕੱਲ੍ਹ ਨੂੰ ਲਾਵਾਂਗੇ 5210 ਜੌਂਡੀਅਰ ਨੂੰ। ਹੋ ਗਿਆ ਵਾ ਲੇਜ਼ਰ ਕਰਨ ਸਲੌਦੀ, ਇਹਨਾਂ ਆਪਣੇ ਉੱਥੇ ਸਹੌਲੀ, ਸਲੌਦੀ ਹੋ ਆ ਗਿਆ, ਸਹੌਲੀ ਪਹੁੰਚਿਆ ਹੋਇਆ। ਆਜੂ ਜੱਸਾ ਬਾਈ ਲੈ ਕੇ, ਐਨੇ ਇਹਦਾ ਕਰਾਉਣੇ ਆ ਕੰਮ ਓਕੇ। ਰਿਪੋਰਟ ਇਹਦੀ, ਟਾਇਰਾਂ ਪੱਟ ਕੇ ਹਵਾ ਕੱਢ ਕੇ ਫੇਰ ਲਾਊਗਾ। ਟਾਇਰ ਬਾਹਰ ਤਾਂ ਨਹੀਂ ਕੱਢਣਾ ਹੈਗਾ ਵੈਸੇ, ਉਹ ਹਲਕਾ ਜਿਹਾ ਕਰਕੇ ਵੇਲ ਦੇ ਦਿੰਦਾ ਹੁੰਦਾ ਵੀ ਸੇਕ ਨਾ ਲੱਗੇ ਟਿਊਬ ਤੇ ਟਾਇਰ ਨੂੰ। ਤੁਹਾਡੇ ਸਾਹਮਣੇ ਹੀ ਦਿਖਾਉਂਦੇ ਆ। ਜੈਕ ਲਾਉਣ ਲੱਗਿਆ ਫੋਰਮੈਨ ਸਾਹਿਬ। ਲਓ ਜੀ, ਟੂਟੀ ਲੱਗਿਆ ਖੋਲਣ, ਹਵਾ ਕੱਢਾਂਗੇ ਹੁਣ। ਲਓ ਜੀ ਮਿੱਤਰੋ, ਮਿਣਤੀ ਗਿਣਤੀ ਚੱਲਦੀ ਆ। ਇੱਕ ਕਰ ਲਈ, ਲਾ ਲਈ ਕੱਚੀ। ਆਹ ਦੇਖੋ, ਸੈਂਟਰ ਸੂੰਟਰ ਕੱਢ ਰਿਹਾ ਫੋਰਮੈਨ। ਬਹੁਤ ਟਰੈਕਟਰਾਂ ਦੇ ਲਾਤੀਆਂ, ਬਹੁਤ ਦੇ।
ਇੱਕ ਦਿਨ ਲਵਾਉਣੀ ਨੇ।
ਦੂਏ ਤੀਏ ਦਿਨ ਤਕਰੀਬਨ ਲਾਉਂਦਾ ਹੀ ਆ, ਸੀਜ਼ਨ ਦੇ ਵਿੱਚ 15-18 ਟਰੈਕਟਰਾਂ ਨੂੰ ਲਾ ਦਿੰਦਾ। ਦੇਖ ਲਓ ਮਾਇਆ ਕਿੰਨੀ ਆ। ਆਹ ਦੇਖੋ, ਗੰਜ ਪੈ ਗਈ।
ਫੋਰਮੈਨ ਸਾਹਿਬ।
ਲਓ ਜੀ, ਲਾਗੇ ਰੰਗ ਫੂਕਣ ਦੇਖੋ। ਆ ਵੀ ਕਹਿੰਦੇ ਆ ਟਰੈਕਟਰ ਵਾਲਿਆਂ ਨੂੰ, ਅਪੀਲ ਪਾਉਂਦੇ ਆ ਵੀ ਪਹਿਲਾਂ ਹੀ ਲਾ ਕੇ ਦੇ ਦਿਆ ਕਰੋ ਯਾਰ, ਚਾਹੇ ਕੋਈ ਲਾਵੇ ਚਾਹੇ ਕੋਈ ਨਾ ਲਾਵੇ, ਹਨਾ?
ਹਾਂ।
ਆਹ ਰੰਗ ਤਾਂ ਨਹੀਂ ਫੂਕੂਗਾ। ਅੱਗੇ ਚਲੋ ਨਟ ਵਾਲੇ ਹੁੰਦੇ ਸੀ, ਅਗਲਾ ਨਟ ਖੋਲ ਕੇ ਸਾਰ ਲੈਂਦਾ ਸੀ। ਹੁਣ ਲਿਆਉਣੀ ਪਊਗੀ ਸਪਰੇਅ। ਕੱਦੂ ਕਰੇ ਤੋਂ ਬਾਅਦ ਇਹ ਮਾਰ ਦਾਂਗੇ, ਪਹਿਲਾਂ ਤਾਂ ਕਾਹਨੂੰ ਮਾਰਨੀ ਆ, ਕਿਉਂਕਿ ਨਾਲੇ ਫਿਰ ਜਿਹੜਾ ਅੰਦਰ ਕਿਤੇ ਮਾੜੀਆਂ ਮੋਟੀਆਂ ਝਰੀਟਾਂ ਪੈਣਗੀਆਂ ਮੱਕੀ ਦੇ ਟਾਂਡਿਆਂ ਨਾਲ, ਨਾਲੇ ਉਹਨਾਂ ਤੇ ਫਿਰ। ਲਓ ਜੀ, ਲਾਗੇ ਪੱਕੇ ਕਰਨ। ਇਹ ਤਾਂ ਕਰਤਾ ਫਿੱਟ ਟਾਇਰ, ਓਕੇ ਕਰਤਾ ਹਵਾ ਪਾ ਕੇ, ਜੈਕ ਲਾ ਕੇ ਹੁਣ ਪਰਲੇ ਨੂੰ ਲਾਉਨੇ ਆ। ਲਓ ਜੀ, ਦੂਏ ਟਾਇਰ ਦੀ ਵੀ ਕੱਢਤੀ ਹਵਾ।
ਬਹੁਤ ਪ੍ਰੈਸ਼ਰ ਆ ਟਾਇਰ ਦਾ। ਟਰੈਕਟਰ ਲਾ ਲਿਆ ਘੁਮਾ ਕੇ, ਉਧਰ ਧੁੱਪ ਸੀਗੀ। ਜੀ ਮਿੱਤਰੋ, ਜ਼ਿਮੀਂਦਾਰ ਭਰਾਵਾਂ ਵਾਲਾ ਕੰਮ ਪੂਰੇ ਜ਼ੋਰਾਂ ਤੇ ਚੱਲਦਾ। ਆਹ ਦੇਖੋ, ਗਰੀਸ ਗਰੂਸ ਹੋ ਰਹੇ ਨੇ, ਹੋ ਰਹੀਆਂ ਨੇ, ਤਵੀਆਂ ਮੂਧੀਆਂ ਮਾਰੀਆਂ ਪਈਆਂ ਨੇ ਮਿਸਤਰੀਆਂ ਦੀਆਂ ਸਾਰਿਆਂ ਦੀਆਂ। ਉਹ ਨਵਾਂ ਸੈੱਟ ਬਣ ਰਿਹਾ, ਗੋਰਾ ਬਾਈ ਬਣਾ ਰਿਹਾ, ਦੇਖੋ। ਆਹ ਦੇ ਵੈਲਡਿੰਗ ਸੈੱਟ ਮੂਧੇ ਮਾਰੇ ਪਏ ਨੇ। ਬਸ ਤਿਆਰੀ 'ਚ ਆ ਕੰਮ ਝੋਨੇ ਦਾ, ਕੱਲ੍ਹ ਨੂੰ ਅਤੇ ਅਗਲੇ ਦਿਨ ਬਸ ਕੰਮ ਨੇ ਚੱਲ ਪੈਣਾ, ਸਟਾਰਟ ਹੋ ਜਾਣਾ। ਗੋਰਾ ਲੱਗਿਆ ਹੋਇਆ ਵੈਲਡਿੰਗ ਕਰਨ, ਨਵੀਆਂ ਤਵੀਆਂ ਬਣਾ ਰਿਹਾ। ਆਹੀ 4 ਦਿਨ ਖਿੱਚਿਆ ਮਿਸਤਰੀਆਂ ਭਰਾਵਾਂ ਨੂੰ ਵੀ ਸਾਰਿਆਂ ਨੂੰ। ਤੇ ਪੱਕੇ ਕਰਨੇ ਵੀ। 20 ਕੁ ਮਿੰਟ ਲੱਗਦੇ ਨੇ ਇੱਕ ਰਿਮ ਨੂੰ ਸਹੀ ਤਰੀਕੇ ਨਾਲ ਪੂਰੀ ਮਿਣਤੀ ਗਿਣਤੀ ਕਰਕੇ, ਹਵਾ ਹੁਵਾ ਕੱਢ ਕੇ, ਜੈਕ ਲਾ ਕੇ। ਹੋਣੀ ਵੀ ਆ ਗਏ ਸਹੌਲੀ ਤੋਂ ਲੇਜ਼ਰ ਮਾਰ ਕੇ, ਕੰਮ ਨਿਬੇੜ ਕੇ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ ਆ। ਮਿੱਤਰੋ, ਸ਼ਾਫਟ ਦੀ ਘੁੰਮ ਗਈ ਤੀ ਕਟਰ ਫੀਡਰ ਵਾਲੀ ਦੀ ਇਹਦੀ, ਇਹ ਬੜੀ ਪ੍ਰੋਬਲਮ ਆਉਂਦੀ ਆ ਮੱਕੀ ਦੇ ਵਿੱਚ, ਇੱਕ ਵਾਰੀ ਘੁੰਮਦੀ ਉਹ ਘੁੰਮਦੀ ਆ, ਘੁੰਮ ਗਈ। ਅੱਜ ਪਾਤੀ ਨਵੀਂ ਸ਼ਾਫਟ ਵੀ ਪਾਤੀ ਤੇ ਸਾਰਾ ਕੁਝ ਨਵਾਂ ਪਾਤਾ। ਆ ਵੀ ਲਿਆਂਦਾ ਨਵਾਂ, ਆ ਦੇਖੋ, ਆ ਵੀ ਪਾਉਣਾ ਨਵਾਂ। ਉਹ ਪਿਆ ਪੁਰਾਣਾ ਕੱਢਿਆ ਪੁਲੀ ਵਾਲਾ, ਇਹ ਪੁਲੀ ਦੇ ਵਿੱਚ ਠੁਕਦਾ ਉਰੇ ਬੁਸ਼। ਆ ਦੇਖੋ ਚੱਲਦਾ ਕੰਮ ਕਾਰ। ਚਲੋ ਚੱਲੂਗੀ ਮਸ਼ੀਨਰੀ, ਮਾੜੀ ਮੋਟੀ ਰੁਕਾਵਟ ਤਾਂ ਪਊਗੀ, ਚੱਲੀ ਜਾਣਾ ਤਾਂ ਇਦਾਂ ਹੀ, ਕੋਈ ਗੱਲ ਨਹੀਂ। ਜਾਣੀ ਆਇਆ ਵੀ ਟਾਈਮ ਖਰਾਬ ਹੋ ਜਾਂਦਾ, ਹੋਰ ਤਾਂ ਕੁਛ ਨਹੀਂ। ਇਹੀ 4 ਦਿਨ ਵਢਾਈ ਦੇ ਨੇ। ਤੇ ਲਓ ਜੀ, ਕਰੋ ਚੈੱਕ, ਇੰਨਾ ਮਾਲ ਖੜਾ ਹੈ। ਆਹ ਦੇਖੋ, ਇਦਾਂ ਦੀ ਬਾਸਕਟ ਪਾਈ ਵੀ ਆਪਣੀ। ਆਪਾਂ ਪਲੇਟਾਂ ਨਹੀਂ ਕਦੇ ਲਾਉਂਦੇ ਹੁੰਦੇ ਥ੍ਰੈਸ਼ਰ ਨੂੰ, ਤੁਹਾਡੇ ਸਾਹਮਣੇ ਹੀ ਆ, ਕਰੋ ਚੈੱਕ, ਬਿਨਾਂ ਪਲੇਟਾਂ ਤੋਂ ਆ। ਪਲੇਟਾਂ ਲਾਏ ਤੇ ਬੈਲੈਂਸ ਪੈ ਜਾਂਦਾ ਇਹਦੇ ਵਿੱਚ, ਇਦਾਂ ਹੀ ਆ, ਫਿਰ ਮਸ਼ੀਨ ਧੜਕਣ ਲੱਗ ਜਾਂਦੀ ਆ। ਲਓ ਜੀ ਮਿੱਤਰੋ, ਲਓ ਜੀ ਮਿੱਤਰੋ, ਕਰਤਾ ਰੈਡੀ ਆਪਾਂ ਕੱਦੂ ਲਈ ਟਰੈਕਟਰ। ਆ ਵੀ ਖੋਲਤੀਆਂ ਦੀਆਂ ਲਾਈਟਾਂ ਚਾਰੇ ਮਰਗਾਟਾਂ ਵਾਲੀਆਂ, ਨਾਲੇ ਤਾਂ ਗਾਰਾ ਪੈ ਜਾਂਦਾ, ਨਾਲੇ ਥੱਲੇ ਗਾਰਾ ਜੰਮ ਜਾਂਦਾ, ਮਰਗਾਟ ਗਲ ਜਾਂਦੇ ਨੇ, ਲਾ ਕੇ ਰੱਖਤੀ।
ਨਾਲੇ ਲਾਤਾ ਜੱਸੇ ਬਾਈ ਦਾ ਡੈਕ ਇਹਦੇ 'ਚ। ਡੈਕ ਪਾਉਣੇ ਵਾਲਾ ਸੀਗਾ, ਪਲੱਗ ਖਰਾਬ ਹੋਇਆ ਵਾ ਸੀਗਾ ਕੱਲਾ, ਉਹ ਲਿਆ ਕੇ ਨਵਾਂ ਪਾਤਾ, ਓਕੇ ਕਰਤਾ ਰਿਪੋਰਟ। ਲਓ ਜੀ ਮਿੱਤਰੋ, ਪਾਤਾ ਫਿਲਟਰ ਤੇ 9, 9:30 ਦਾ ਟਾਈਮ ਹੋ ਗਿਆ, ਹੁਣ ਕੰਮ ਨਿਬੜਿਆ। ਹਲੇ ਵੀ ਪਿੰਨਾਂ ਪੁੰਨਾਂ ਰਹਿੰਦੀਆਂ ਨੇ ਪਾਉਣ ਤੋਂ, ਪਾਉਂਦੇ ਨੇ ਲੱਡੂ ਬਾਈ ਹੋਣੀ ਲੱਗੇ ਹੋਏ ਨੇ। ਕਣਕ ਵਾਲੇ ਕਟਰ 'ਚ ਲਾ ਲਿਆ ਸੀ ਫਿਲਟਰ।